ਸਤਿ ਸ਼੍ਰੀ ਅਕਾਲ ਜੀ ਦੋਸਤੋ, ਯੂਪੀ ਦੇ ਹਾਥਰਸ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਦੌਰਾਨ ਭਗਦੜ ਮਚ ਜਾਂਦੀ ਹੈ, ਜਿਸ ਦੇ ਵਿੱਚ 121 ਤੋਂ ਵੱਧ ਲੋਕਾਂ ਦੀ ਮੌਤ ਹੋ ਜਾਂਦੀ ਆ। ਇਹਨਾਂ ਮਰਨ ਵਾਲਿਆਂ ਦੇ ਵਿੱਚ ਲਗਭਗ 113 ਔਰਤਾਂ ਨੇ, 8 ਮਰਦ ਅਤੇ ਬੱਚੇ ਨੇ, ਦਰਜਨਾਂ ਜ਼ਖਮੀ ਹੋ ਜਾਂਦੇ ਨੇ। ਇਹ ਘਟਨਾ ਕਿਵੇਂ ਵਾਪਰੀ, ਇਸ ਸਾਧ ਦਾ ਪਿਛੋਕੜ ਕੀ ਆ, ਇਹਦੇ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਇਸ ਡੇਰੇ ਦੇ ਇਸ ਸਮਾਗਮ ਵਾਸਤੇ ਇਸ ਸਮਾਗਮ ਦੇ ਪ੍ਰਬੰਧਕ ਨੇ ਜਿਹੜੇ, ਇਹ 80,000 ਵਿਅਕਤੀਆਂ ਦੇ ਇਕੱਠ ਦੀ ਪ੍ਰਸ਼ਾਸਨ ਤੋਂ ਮਨਜ਼ੂਰੀ ਲੈਂਦੇ ਨੇ, ਪਰ ਇੱਥੇ ਇਕੱਠ ਹੋ ਜਾਂਦਾ 2.5 ਲੱਖ ਤੋਂ ਵੱਧ ਬੰਦਿਆਂ ਦਾ। ਜਦੋਂ ਸਮਾਗਮ ਸਮਾਪਤ ਹੁੰਦਾ ਤਾਂ ਸਾਧ ਆਪਣੀ ਗੱਡੀ ਦੇ ਵਿੱਚ ਬੈਠ ਕੇ ਜਾ ਰਿਹਾ ਹੁੰਦਾ। ਲੋਕ ਉਸ ਦੇ ਪੈਰਾਂ ਦੀ ਧੂੜ ਚੱਕਣ ਵਾਸਤੇ ਇੱਕ ਦੂਜੇ ਤੋਂ ਮੂਹਰੇ ਹੋਣ ਦੀ ਕੋਸ਼ਿਸ਼ ਕਰਦੇ ਨੇ, ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਦੇ ਵਿੱਚ ਭਗਦੜ ਮਚ ਜਾਂਦੀ ਆ। ਕੁਝ ਲੋਕ ਡਿੱਗ ਜਾਂਦੇ ਨੇ, ਕੁਝ ਉਹਨਾਂ ਨੂੰ ਦਰੜ ਕੇ ਲੰਘ ਜਾਂਦੇ ਨੇ। ਇਸ ਭਗਦੌੜ ਦੇ ਵਿੱਚ ਇਹ ਸਾਰਾ ਇਨਸੀਡੈਂਟ ਵਾਪਰਦਾ ਹੈਗਾ। ਇਸ ਦੇ ਦੌਰਾਨ ਇਸ ਸਮਾਗਮ ਦੇ ਪ੍ਰਬੰਧਕਾਂ ਦੇ ਉੱਪਰ ਪਰਚਾ ਦਰਜ ਹੋਇਆ, ਪਰ ਇਸ ਦੇ ਪਰਚੇ ਦੇ ਵਿੱਚ ਇਸ ਦਾ ਜਿਹੜਾ ਮੁੱਖ ਪ੍ਰਚਾਰਕ ਸੀਗਾ ਜਾਂ ਮੁੱਖ ਇਸ ਸਾਰੀ ਸੰਸਥਾ ਦਾ ਜਿਹੜਾ ਮੁਖੀ ਆ ਸਾਕਾਰਨਰਾਇਣਹਰੀ, ਉਸ ਦਾ ਨਾਮ ਪਰਚੇ ਦੇ ਵਿੱਚ ਦਰਜ ਨਹੀਂ ਹੈਗਾ। ਇਸ ਤੋਂ ਪਹਿਲਾਂ ਵੀ ਕਰੋਨਾ ਕਾਲ ਦੇ ਸਮੇਂ ਇਸ ਡੇਰੇ ਦੇ ਉੱਪਰ ਅਣਗਹਿਲੀ ਦੇ ਆਰੋਪ ਲੱਗੇ ਸੀਗੇ, ਪਰਚਾ ਦਰਜ ਹੋਇਆ ਸੀ। ਉਦੋਂ ਇਹਨਾਂ ਨੇ 50 ਵਿਅਕਤੀਆਂ ਦੇ ਇਕੱਠ ਦਾ ਸਤਸੰਗ ਕਰਨ ਦੀ ਪਰਮਿਸ਼ਨ ਲਈ ਸੀ ਪ੍ਰਸ਼ਾਸਨ ਤੋਂ, ਪਰ 50,000 ਬੰਦੇ ਦਾ ਇਕੱਠ ਕੀਤਾ ਸੀਗਾ। ਉਦੋਂ ਵੀ ਪਰਚਾ ਦਰਜ ਹੋਇਆ ਸੀ ਪ੍ਰਬੰਧਕਾਂ ਦੇ ਉੱਪਰ, ਪਰ ਉਦੋਂ ਵੀ ਸਾਕਾਰਨਰਾਇਣਹਰੀ ਦੇ ਉੱਪਰ ਪਰਚਾ ਦਰਜ ਨਹੀਂ ਸੀ ਹੋਇਆ। ਇਸ ਸਾਕਾਰਨਰਾਇਣਹਰੀ ਜਾਂ ਸਾਕਰ ਵਿਸ਼ਵ ਹਰੀ ਜਾਂ ਭੋਲੇਬਾਬਾ, ਇਸ ਦੀ ਯੂਪੀ, ਰਾਜਸਥਾਨ, ਮੱਧ ਪ੍ਰਦੇਸ਼ ਆਲੇ ਦੁਆਲੇ ਦੇ ਰਾਜਾਂ ਦੇ ਗਰੀਬ ਜਨਤਾ ਦੇ ਵਿੱਚ ਬਹੁਤ ਪਪੂਲੈਰਿਟੀ ਆ। ਅਕਸਰ ਇਹਦੇ ਸਮਾਗਮਾਂ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਆ ਜਿਹੜਾ ਹੋ ਜਾਂਦਾ। ਸਿਆਸੀ ਆਗੂ ਵੀ ਇਹਦੇ ਸਮਾਗਮਾਂ ਦੇ ਵਿੱਚ ਜਾਂਦੇ ਨੇ। 2023 ਦੇ ਵਿੱਚ ਅਖਿਲੇਸ਼ ਯਾਦਵ ਨੇ ਆਪਣੇ ਟਵਿੱਟਰ ਹੈਂਡਲ ਤੋਂ ਇਹਦੇ ਸਮਾਗਮ ਦੇ ਵਿੱਚ ਗਏ ਅਤੇ ਚਾਰ ਪੋਸਟਾਂ ਨੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਸੀਗੀਆਂ। ਅਕਸਰ ਅਸੀਂ ਦੇਖਦੇ ਹਾਂ ਕਿ ਜਿੱਥੇ ਵੀ ਇਦਾਂ ਦੇ ਕਿਸੇ ਸਾਧ ਕੋਲ ਲੋਕ ਜਾਂਦੇ ਨੇ, ਉੱਥੇ ਪਿੱਛੇ ਪਿੱਛੇ ਵੋਟਾਂ ਲੈਣ ਵਾਸਤੇ ਲੀਡਰ ਵੀ ਚਲੇ ਜਾਂਦੇ ਨੇ। ਸ਼ਾਕਰ ਹਰੀ ਦਾ ਪੂਰਾ ਨਾਮ ਹੈ ਸੂਰਜਪਾਲ, ਜਿਸ ਦਾ ਜਨਮ ਹੁੰਦਾ ਉੱਤਰਪ੍ਰਦੇਸ ਦੇ ਏਟਾ ਜ਼ਿਲ੍ਹੇ ਦੇ ਪਟਿਆਲੀ ਤਹਿਸੀਲ ਦੇ ਬਹਾਦਰ ਨਗਰ ਦੇ ਵਿੱਚ।
ਇਹ ਸ਼ੁਰੂਆਤ ਦੇ ਵਿੱਚ ਬਚਪਨ ਦੇ ਵਿੱਚ ਆਪਣੇ ਪਿਤਾ ਦੇ ਨਾਲ ਖੇਤੀ ਕਰਦਾ, ਉਸ ਤੋਂ ਬਾਅਦ ਪੜ੍ਹ ਕੇ ਪੁਲਿਸ ਦੀ ਜੌਬ ਕਰਦਾ, ਪੁਲਿਸ ਦੇ ਵਿੱਚ ਭਰਤੀ ਹੋ ਜਾਂਦਾ। ਵੱਖ-ਵੱਖ ਥਾਣਿਆਂ ਦੇ ਵਿੱਚ ਇਹਦੀ ਡਿਊਟੀ ਰਹਿੰਦੀ ਆ। ਯੂਪੀ ਪੁਲਿਸ ਦੇ ਇੰਟੈਲੀਜੈਂਸ ਵਿੰਗ ਦੇ ਵਿੱਚ ਵੀ ਇਹ ਐਜ਼ ਏ ਕਾਂਸਟੇਬਲ ਆਪਣੀ ਡਿਊਟੀ ਕਰਦਾ। ਪਰ 2000 ਦੇ ਵਿੱਚ, 1990 ਦੀ ਦਸ਼ਕ ਦੇ ਲਾਸਟ ਦੇ ਵਿੱਚ ਇਹ ਨੌਕਰੀ ਛੱਡ ਦਿੰਦਾ। ਮੀਡੀਆ ਦੇ ਵਿੱਚ ਆਮ ਖਬਰ ਇਹ ਹੈ ਕਿ ਇਹਨੇ ਨੌਕਰੀ ਤੋਂ ਰਿਜ਼ਾਈਨ ਕਰ ਦਿੱਤਾ। 18 ਸਾਲ ਦੀ ਸਰਵਿਸ ਤੋਂ ਬਾਅਦ ਇਹਨੇ ਰਿਜ਼ਾਈਨ ਕਰ ਦਿੱਤਾ। ਪਰ ਦੈਨਿਕ ਭਾਸਕਰ ਦੇ ਅਨੁਸਾਰ ਇਸ ਵਿਅਕਤੀ ਨੇ ਰਿਜ਼ਾਈਨ ਨਹੀਂ ਕੀਤਾ। ਇਸ ਦੇ ਉੱਪਰ ਯੌਨ ਉਤਪੀੜਨ ਦਾ, ਚਮਤਕਾਰ ਦਾ ਅਤੇ ਜਾਦੂ ਟੂਣਿਆਂ ਦਾ ਪਰਚਾ ਦਰਜ ਹੁੰਦਾ ਅਤੇ ਇਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ। ਦੈਨਿਕ ਭਾਸਕਰ ਦੀ ਰਿਪੋਰਟ ਦੇ ਅਨੁਸਾਰ 2000 ਦੇ ਵਿੱਚ ਆਗਰਾ ਦੇ ਸ਼ਾਹਗੰਜ ਥਾਣੇ ਦੇ ਵਿੱਚ ਸੱਤ ਵਿਅਕਤੀਆਂ ਸਮੇਤ ਇਸ ਦੇ ਉੱਪਰ ਪਰਚਾ ਦਰਜ ਹੁੰਦਾ, ਪਰ ਸਬੂਤਾਂ ਦੀ ਘਾਟ ਕਾਰਨ ਇਹ ਬੰਦਾ ਬਰੀ ਹੋ ਜਾਂਦਾ। ਬਰੀ ਹੋਣ ਤੋਂ ਬਾਅਦ ਇਹ ਬਹਾਦਰ ਨਗਰ ਦੇ ਵਿੱਚ ਆਪਣਾ ਡੇਰਾ ਚਲਾਉਂਦਾ ਤੇ ਬਾਬਾ ਬਣ ਜਾਂਦਾ, ਲੋਕਾਂ ਨੂੰ ਧਾਰਮਿਕ ਪ੍ਰਚਾਰ ਕਰਨ ਲੱਗ ਜਾਂਦਾ, ਲੋਕਾਂ ਨੂੰ ਆਪਣੇ ਭਗਤ ਬਣਾਉਣੇ ਸ਼ੁਰੂ ਕਰ ਦਿੰਦਾ। ਬਹੁਤ ਛੇਤੀ ਇਹਦੀ ਪਪੂਲੈਰਿਟੀ ਵੱਧਦੀ ਆ ਅਤੇ ਇਹ 30 ਏਕੜ ਦੇ ਵਿੱਚ ਆਪਣਾ ਡੇਰਾ ਉਸਾਰ ਲੈਂਦਾ। 2014 ਦੇ ਵਿੱਚ ਇਹ ਬਹਾਦਰ ਨਗਰ ਵਾਲਾ ਡੇਰਾ ਛੱਡ ਕੇ ਇੱਕ ਨਵਾਂ ਡੇਰਾ ਬਣਾਉਂਦਾ, ਪਰ ਅੱਜ ਵੀ ਉੱਥੇ ਜਿਹੜਾ ਇਹਨੇ ਇੱਕ ਪ੍ਰਬੰਧਕ ਲਾਇਆ ਹੋਇਆ, ਉੱਥੇ ਅੱਜ ਵੀ ਅਖਬਾਰਾਂ ਦੀਆਂ ਰਿਪੋਰਟਾਂ ਦੇ ਅਨੁਸਾਰ ਉੱਥੇ 12,000 ਤੋਂ ਵੱਧ ਵਿਅਕਤੀ ਨੇ ਜਿਹੜੇ ਉਹ ਹਰ ਰੋਜ਼ ਆਉਂਦੇ ਨੇ। ਇਹ ਇਹਦੇ ਬਾਰੇ ਮਸ਼ਹੂਰ ਆ ਕਿ ਇਹ ਚੜ੍ਹਾਵਾ ਨਹੀਂ ਲੈਂਦਾ, ਪਰ ਇਹਦੇ ਤੇ ਜ਼ਮੀਨਾਂ ਦੇ ਉੱਪਰ ਕਬਜ਼ੇ ਕਰਨ ਦਾ ਪਰਚਾ ਵੀ ਇੱਕ ਦਰਜ ਹੋਇਆ ਸੀਗਾ। ਇੱਕ ਇਹਨੇ ਨਲਕਾ ਲਾਇਆ ਹੋਇਆ ਪਾਣੀ ਵਾਸਤੇ, ਉਹਦਾ ਜਲ ਵਰਤਾਉਂਦਾ, ਜਿਹਨੂੰ ਇਹ ਚਮਤਕਾਰੀ ਜਲ ਕਹਿੰਦਾ ਹੈਗਾ, ਅਤੇ ਲੋਕਾਂ ਦੇ ਵਿੱਚ ਇਹ ਭਰਮ ਆ ਕਿ ਉਸ ਦੇ ਨਾਲ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ, ਜਦੋਂ ਕਿ ਸਭ ਤੋਂ ਵੱਡੀ ਸਮੱਸਿਆ ਹਾਥਰਸ ਦੇ ਵਿੱਚ ਹੁਣ ਲੋਕਾਂ ਦੇ ਨਾਲ ਵਾਪਰੀ ਆ। ਇਹਦੀਆਂ ਕੁਝ ਖਾਸ ਚੀਜ਼ਾਂ ਨੇ ਜਿਹੜੀਆਂ ਉਹ ਦੈਨਿਕ ਭਾਸਕਰ ਨੇ ਆਪਣੀ ਰਿਪੋਰਟ ਦੇ ਵਿੱਚ ਸਾਂਝੀਆਂ ਕੀਤੀਆਂ ਨੇ। ਪਹਿਲੀ ਇਹ ਕਿ ਇਹ ਬਾਬਾ ਜੀ, ਇਹ ਚੀਜ਼ ਤਾਂ ਸਾਰੀਆਂ ਮੀਡੀਆ ਦੇ ਵਿੱਚ ਚਰਚਾ ਆਈ ਆ ਕਿ ਇਹ ਚਿੱਟਾ ਪੈਂਟ ਕਮੀਜ਼ ਅਤੇ ਚਿੱਟੇ ਹੀ ਬੂਟ ਪਾਉਂਦਾ, ਰੰਗਦਾਰ ਐਨਕਾਂ ਲਾ ਕੇ ਰੱਖਦਾ ਅਤੇ ਨੀਲੇ ਰੰਗ ਦੀ ਟਾਈ ਪਾ ਕੇ ਰੱਖਦਾ। ਕਈ ਵਾਰ ਇਹ ਚਿੱਟਾ ਕੁੜਤਾ ਪਜਾਮਾ ਤੇ ਚਿੱਟੀ ਟੋਪੀ ਨਾਲ ਵੀ ਦੇਖਿਆ ਜਾਂਦਾ। ਇਹਦੇ ਘਰ ਵਾਲੀ ਇਹਦੇ ਨਾਲ ਬਹਿੰਦੀ ਆ, ਜਿਹਨੂੰ ਲੋਕ ਮਾਤਾ ਜੀ ਦੇ ਨਾਂ ਨਾਲ ਜਾਣਦੇ ਨੇ। ਇਹ ਆਮ ਤੱਥ ਨੇ ਜਿਹੜੇ ਸਾਰੀਆਂ ਰਿਪੋਰਟਾਂ ਦੇ ਵਿੱਚ ਆ ਰਹੇ ਨੇ, ਪਰ ਦੈਨਿਕ ਭਾਸਕਰ ਦੀ ਰਿਪੋਰਟ ਦੇ ਵਿੱਚ ਕੁਝ ਖਾਸ ਚੀਜ਼ਾਂ ਆਈਆਂ ਨੇ। ਇਹ ਬੰਦਾ ਸਵੇਰੇ ਉੱਠਣ ਤੋਂ ਬਾਅਦ ਅਤੇ ਸੌਣ ਤੋਂ ਪਹਿਲਾਂ ਸ਼ੇਵ ਕਰਦਾ ਦੋ ਟਾਈਮ।
ਇਸ ਨੇ ਆਪਣੀ ਪਰਸਨਲ ਫੌਜ ਰੱਖੀ ਹੋਈ ਆ, ਜਿਹਨੂੰ ਇਹ ਸੇਵਾਦਾਰ ਕਹਿੰਦਾ। ਉਹ ਕਿਸੇ ਨੂੰ ਵੀ ਸਮਾਗਮ ਦੀ ਵੀਡੀਓ ਨਹੀਂ ਬਣਾਉਣ ਦਿੰਦੇ, ਫੋਟੋ ਨਹੀਂ ਖਿੱਚਣ ਦਿੰਦੇ। ਇਹ ਬੰਦਾ ਆਪਣੀ ਪਰਸਨਲ ਸਿਕਿਉਰਿਟੀ ਦੇ ਵਿੱਚ ਸਿਰਫ ਔਰਤਾਂ ਨੂੰ ਰੱਖਦਾ ਅਤੇ ਇਸ ਦੇ ਬੈੱਡਰੂਮ ਦੇ ਵਿੱਚ ਸਿਰਫ ਔਰਤਾਂ ਨੂੰ ਹੀ ਜਾਣ ਦੀ ਪਰਮਿਸ਼ਨ ਆ ਅਤੇ ਇਹ ਵਿਅਕਤੀ ਆਪਣੇ ਬੈੱਡਰੂਮ ਦੇ ਵਿੱਚ ਕਿਸੇ ਮਰਦ ਨੂੰ ਨਹੀਂ ਜਾਣ ਦਿੰਦਾ, ਕਿਉਂਕਿ ਇਹ ਮਰਦਾਂ ਦੇ ਉੱਪਰ ਜ਼ਿਆਦਾ ਭਰੋਸਾ ਸਿਕਿਉਰਿਟੀ ਵਾਲੇ ਮਸਲੇ ਦੇ ਵਿੱਚ ਨਹੀਂ ਕਰਦਾ। ਇਹ ਇਸ ਤਰ੍ਹਾਂ ਦਾ ਇਸ ਵਿਅਕਤੀ ਦਾ ਕਰੈਕਟਰ ਆ। ਪਰ ਇਹ ਕੋਈ ਪਹਿਲਾ ਬਾਬਾ ਨਹੀਂ, ਇਸ ਤੋਂ ਪਹਿਲਾਂ ਦਰਜਨਾਂ ਬਾਬੇ ਨੇ ਜਿਹੜੇ ਉਹਨਾਂ ਬਾਰੇ ਨਿੱਤ ਨਵੇਂ-ਨਵੇਂ ਖੁਲਾਸੇ ਨੇ ਜਿਹੜੇ ਹੋਏ ਨੇ, ਰਾਮ ਰਹੀਮ ਹੋਵੇ, ਚਾਹੇ ਆਸ਼ਾ ਰਾਮ ਹੋਵੇ, ਚਾਹੇ ਰਾਮਪਾਲ ਹੋਵੇ। ਪਰ ਉਦੋਂ ਬਾਅਦ ਉਹਨਾਂ ਡੇਰਿਆਂ ਦਾ ਕੀ ਬਣਿਆ, ਉਹਨਾਂ ਬਾਬਿਆਂ ਦੀ ਜਾਂਚ ਕਿੱਥੇ ਤੱਕ ਪਹੁੰਚੀ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਇਸ ਜਾਂਚ ਤੋਂ ਬਾਅਦ ਇਸ ਬਾਬੇ ਤੇ ਕੋਈ ਕਾਰਵਾਈ ਹੋਊਗੀ ਜਾਂ ਨਹੀਂ, ਇਹ ਤਾਂ ਭਵਿੱਖ ਦੱਸੂਗਾ। ਪਰ ਜੇ 70 ਸਾਲਾਂ ਦੇ ਆਜ਼ਾਦੀ ਦੇ 75 ਸਾਲ ਬਾਅਦ ਵੀ ਸਾਡੀਆਂ ਸਰਕਾਰਾਂ ਲੋਕਾਂ ਨੂੰ ਅੰਧ ਵਿਸ਼ਵਾਸਾਂ ਦੇ ਵਿੱਚੋਂ ਨਹੀਂ ਕੱਢ ਸਕੀਆਂ, ਤਾਂ ਇਹ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਆ। ਅਤੇ ਬੇਸ਼ੱਕ ਇਸ ਘਟਨਾ ਤੋਂ ਬਾਅਦ ਇੱਕ ਸਖਤ ਕਾਨੂੰਨ ਦੀ ਜਿਹੜੀ ਆ ਮੰਗ ਦੁਬਾਰੇ ਉੱਠ ਰਹੀ ਆ ਕਿ ਅੰਧਵਿਸ਼ਵਾਸ ਦੇ ਖਿਲਾਫ ਇੱਕ ਸਖਤ ਕਾਨੂੰਨ ਹੋਣਾ ਚਾਹੀਦਾ, ਪਰ ਨਿਰਪੱਖ ਜਾਂਚ ਵੀ ਹੋਣੀ ਚਾਹੀਦੀ ਆ ਕਿ ਜੇ ਇਹ ਬਾਬਾ ਚੜ੍ਹਾਵਾ ਨਹੀਂ ਲੈਂਦਾ, ਫਿਰ ਇੰਨੇ ਵੱਡੇ ਸਮਾਗਮ ਚੱਲਦੇ ਕਿਵੇਂ ਨੇ? ਕਿੱਦਾਂ ਇਹਨੇ ਇੰਨਾ ਵੱਡਾ ਸਾਮਰਾਜ ਜਿਹੜਾ ਆਪਦਾ ਵਿਕਸਿਤ ਕਰ ਲਿਆ? ਕਿਉਂ ਸਾਡੇ ਜਿਹੜੇ ਸਿਆਸੀ ਲੀਡਰ ਨੇ ਉਹ ਵਾਰ-ਵਾਰ ਇਹਨਾਂ ਬਾਬਿਆਂ ਦੇ ਡੇਰਿਆਂ ਦੇ ਉੱਪਰ ਜਾ ਕੇ ਗੇੜੇ ਮਾਰਦੇ ਨੇ? ਇਸ ਬਾਬੇ ਨੂੰ ਕਿੰਨੀ ਕੁ ਪੋਲੀਟੀਕਲ ਸ਼ੈਲਟਰ ਆ? ਪ੍ਰਸ਼ਾਸਨ ਇਕੱਲਾ ਇਹਨਾਂ ਤੇ ਪਰਚਾ ਪਾ ਕੇ ਨਹੀਂ ਛੱਡ ਸਕਦਾ ਕਿ ਅਸੀਂ ਤਾਂ ਤੁਹਾਨੂੰ 80,000 ਬੰਦੇ ਦਾ ਕਿਹਾ ਸੀ। ਪ੍ਰਸ਼ਾਸਨ ਦੇ ਕਿਹੜੇ-ਕਿਹੜੇ ਅਧਿਕਾਰੀ ਜ਼ਿੰਮੇਵਾਰ ਨੇ, ਉਹਨਾਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਜੇ ਇਹ ਵਿਅਕਤੀ ਕਰੋਨਾ ਦੇ ਸਮੇਂ ਦੇ ਵਿੱਚ 50,000, 5000 ਬੰਦਾ ਕਹਿ ਕੇ 50,000 ਇਕੱਠਾ ਕਰ ਲਿਆ ਸੀਗਾ, ਉਦੋਂ ਬਾਅਦ ਹੀ ਇਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਸੀ। ਜਦੋਂ ਕਾਰਵਾਈ ਹੋਈ ਹੁੰਦੀ ਤਾਂ ਅੱਜ ਇਹ ਨਹੀਂ ਹੋਣਾ ਸੀਗਾ। ਤੇ ਇੱਥੇ ਇੱਕ ਸਵਾਲ ਹੋਰ ਬਣਦਾ, ਜਿਹੜੇ ਲੋਕ ਇਹ ਪ੍ਰਚਾਰਦੇ ਨੇ ਕਿ ਯੂਪੀ ਕ੍ਰਾਈਮ ਫ੍ਰੀ ਹੋ ਗਿਆ, ਯੂਪੀ ਦਾ ਵਿੱਚ ਜੋਗੀ ਦਾ ਰਾਜ, ਬੁਲਡੋਜ਼ਰ ਬਾਬਾ ਦਾ ਨਾਂ ਨਾਲ ਮਸ਼ਹੂਰ ਆ ਕਿ ਉਹ ਅਪਰਾਧੀਆਂ ਦੇ ਖਿਲਾਫ ਬਹੁਤ ਸਖਤ ਆ, ਉੱਥੇ ਉਸ ਬੁਲਡੋਜ਼ਰ ਬਾਬਾ ਦੇ ਉੱਪਰ ਇਹ ਇੱਕ ਸਵਾਲ ਆ ਕਿ ਕਰੋਨਾ ਦੇ ਸਮੇਂ ਵੀ ਤੁਹਾਨੂੰ ਇੱਕ ਬੰਦਾ, ਇੱਕ ਸਾਧ ਬੇਵਕੂਫ ਬਣਾ ਗਿਆ ਤੇ ਅੱਜ ਫੇਰ ਉੱਥੇ ਇਦਾਂ ਦਾ ਵਾਪਰ ਗਿਆ, ਤੁਸੀਂ ਕੀ ਕਰਦੇ ਹੋ? ਤੁਹਾਡਾ ਪ੍ਰਸ਼ਾਸਨ ਕੀ ਕਰਦਾ ਗਾ? ਸੋ ਇੰਨੀਆਂ ਗੱਲਾਂ ਨਾਲ ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ। ਜੇ ਤੁਹਾਨੂੰ ਕੁਝ ਇਹਦੇ 'ਚ ਖਾਸ ਲੱਗਿਆ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।